ਸਤਿਨਾਮ ਸ੍ਰੀ ਵਾਹਿਗੁਰੂ, ਵਾਹਿਗੁਰੂ ਸਾਹਿਬ ਜੀ। ਸਤਿਗੁਰ ਨਾਨਕ ਪ੍ਰਗਟਿਆ, ਮਿਟੀ ਧੁੰਦ ਜਗ ਚਾਨਣ ਹੋਆ। ਕਰ ਸੂਰਜ ਨਿਕਲਿਆ, ਤਾਰੇ ਛਪੇ ਅੰਧੇਰ ਪਲੋਆ। ਧੰਨ ਗੁਰੂ ਨਾਨਕ ਸਾਹਿਬ, ਅਸ਼ੀਰਵਾਦ ਬਖਸ਼ਿਸ਼ ਕਰੋ, ਸੰਗਤਾਂ ਤੇ ਮਿਹਰ ਭਰਿਆ ਹੱਥ ਰੱਖੋ। ਸਭ ਦੀਆਂ ਭਾਵਨਾਵਾਂ, ਸਭ ਦੀਆਂ ਮਨ ਦੀਆਂ ਮਨੋਕਾਮਨਾਵਾਂ ਸਭ ਜਾਣਦੇ ਹੋ ਸੱਚੇ ਪਾਤਸ਼ਾਹ, ਬਿਨ ਬੋਲਿਆ ਸਭ ਕੁਝ ਜਾਣਦਾ। ਇਸ ਆਗੇ ਕੀਤੀ ਅਰਦਾਸ ਦੇ ਮੁੱਖ ਵਾਕਾਂ ਅਨੁਸਾਰ ਸਭ ਦੇ ਕਾਰਜ ਰਾਸ ਕਰਨੇ ਬਾਬਾ ਜੀ, ਸੱਚੇ ਪਾਤਸ਼ਾਹ ਜੀ। ਅੱਜ ਸਾਖੀ ਜਦੋਂ ਪਿਛਲੇ ਐਪੀਸੋਡ ਦੇ ਵਿੱਚ, ਪਿਛਲੀ ਕਿਸ਼ਤ ਵਿੱਚ ਮਰਦਾਨੇ ਨੇ ਕਿਹਾ ਜੀ, ਤਾਂ ਬਾਬੇ ਆਖਿਆ, ਜਾ, ਪਰ ਇਹ ਰਬਾਬ ਬੇਬੇ ਨਾਨਕੀ ਜੀ ਨੂੰ ਸੌਂਪ ਜਾਈਂ। ਮਰਦਾਨਾ ਰਬਾਬ ਲੈ ਕੇ ਬੇਬੇ ਜੀ ਪਾਸ ਆਇਆ। ਇੱਥੇ ਤੱਕ ਪਿਛਲੀ ਸਾਖੀ ਆਪਣੀ ਚੱਲੀ ਸੀ। ਸੋ ਆਓ ਅੱਗੇ ਅੱਜ ਮਹਾਰਾਜ ਕਿਰਪਾ ਕਰਨਗੇ ਸੱਚੇ ਪਾਤਸ਼ਾਹ ਜੀ। ਤਾਂ ਬੇਬੇ ਨਾਨਕੀ ਜੀ ਨੂੰ ਮਨ ਧਰੋ ਪਿਆ, ਮਨ ਨੂੰ ਖਿੱਚ ਜਿਹੀ ਪਈ ਪਿਆ, ਕਹਿਣ ਲੱਗੇ, ਮਰਦਾਨਾ, ਇਹ ਰਬਾਬ ਕਿਤਨੇ ਨੂੰ ਆਈ? ਬਹੁਤੇ ਦਿਨ ਪਿੱਛੋਂ ਆਇਓ ਅਤੇ ਮੇਰਾ ਭਾਈ ਕਿੱਥੇ ਛੱਡ ਆਇਓ? ਤਾਂ ਮਰਦਾਨਾ ਆਖਣ ਲੱਗਾ, ਬੇਬੇ ਜੀ, ਉਹ ਤਾਂ ਸਾਧ ਫਕੀਰ ਹੈ, ਉਹ ਤਾਂ ਸਾਧ ਫਕੀਰ ਹੈ, ਉਸ ਤਾਈਂ ਤਾਂ ਭੁੱਖ ਦੁੱਖ ਦਾਈ ਨਹੀਂ, ਨਾ ਉਹਨੂੰ ਭੁੱਖ ਲੱਗਦੀ ਹੈ, ਨਾ ਉਹਨੂੰ ਕੋਈ ਦੁੱਖ ਲੱਗਦਾ ਹੈ। ਅਤੇ ਅਸੀਂ ਬੰਦੇ, ਅਸਾਂ ਤਾਈਂ ਦੁੱਖ ਭੁੱਖ ਲੱਗੀ ਹੋਈ। ਅਸੀਂ ਨਾਨਕ ਜੀ ਪਾਸੋਂ ਵਿਦਾ ਲੈ ਆਏ ਹਾਂ।
ਤਾਂ ਗੁਰੂ ਨਾਨਕ ਜੀ ਸਾਨੂੰ ਖੁਸ਼ੀ ਨਾਲ ਵਿਦਾ ਦਿੱਤੀ ਹੈ ਤੇ ਕਿਹਾ ਹੈ, ਸੋ ਇਹ ਰਬਾਬ ਬੇਬੇ ਜੀ ਨੂੰ ਸੌਂਪ ਜਾਈਂ। ਤਾਂ ਬੇਬੇ ਨਾਨਕੀ ਦਾ ਬੈਰਾਗ ਛੁੱਟ ਗਿਆ। ਕਿਥਾਉ ਥੰਮੀਐ ਨਾਹੀ ਥੰਮੈ। ਬੈਰਾਗ ਏਦਾਂ ਜਾਗੇ ਤੁਰਿਆ ਬੇਬੇ ਜੀ ਦਾ ਕਿ ਥੰਮਿਆ ਨਹੀਂ, ਰੁਕਦਾ ਨਹੀਂ ਸੀ। ਤਾਂ ਤੁਲਸਾਂ ਲੌਂਡੀ ਜਿਹੜੀ ਸੀ ਨਾ, ਜਿਹੜੀ ਉੱਥੇ ਕਾਮੀ ਰੱਖੀ ਹੋਈ ਸੀ, ਬਹੁਤੇਰੇ ਆਖੇ ਅਤੇ ਮੂੰਹ ਪੂੰਝੇ, ਪਰ ਦੇਹ ਦਾ ਮੋਹ ਵਿਆਪ ਗਿਆ। ਦਿਨ ਬੀਤ ਗਿਆ, ਸੰਧਿਆ ਹੋ ਪੈ ਗਈ ਤਾਂ ਭਾਈਆ ਜੈ ਰਾਮ ਘਰ ਆਇਆ ਤਾਂ ਜੈ ਰਾਮ ਨੇ ਦੇਖ ਕੇ ਹੈਰਾਨ ਹੋ ਗਿਆ। ਲੱਗਾ ਪੁੱਛਣ, ਕਿਉਂ ਜੀ ਤੁਲਸਾਂ, ਬਹੂ ਜੀ ਇਤਨਾ ਰੁਦਨ ਕਿਉਂ ਕਰਦੀ ਹੈ? ਕਿਉਂ ਇੰਨਾ ਉਦਾਸ ਹੈ? ਕਿਉਂ ਇਤਨਾ ਫਿਕਰਮੰਦ ਹੈ? ਕੀ ਗੱਲ ਹੈ? ਅੱਜ ਕਿਆ ਹੈ? ਤਾਂ ਤੁਲਸਾਂ ਕਹਿਆ, ਠਾਕੁਰ ਜੀ, ਅੱਜ ਮਰਦਾਨਾ ਭਾਈ ਜੀ ਨੂੰ ਛੱਡ ਚੱਲਿਆ ਹੈ, ਇਸ ਵਾਸਤੇ ਬੈਰਾਗ ਕਰਦੀ ਹੈ। ਤਾਂ ਜੈ ਰਾਮ ਕਿਹਾ, ਕਿਉਂ ਬਹੂ ਜੀ, ਅਸੀਂ ਤਾਂ ਤੁਹਾਡੇ ਹੁਕਮ ਥੀ ਬਾਹਰ ਨਹੀਂ। ਜਿਸ ਸੂਰਤ ਨਾਨਕ ਜੀ ਤੁਹਾਡੇ ਪਾਸ ਰਹੇ ਅਤੇ ਸਾਡਾ ਮਨ ਸੰਤੋਖ ਵਿੱਚ ਆਵੇ, ਸੋਈ ਸੂਰਤ ਦੱਸੋ, ਅਸੀਂ ਸੋਈ ਕਰੀਏ। ਤਾਂ ਨਾਨਕੀ ਜੀ ਬੋਲੀ, ਜੀ ਮੈਂ ਤਾਂ ਸੰਤੋਖ ਵਿੱਚ ਆਹੀ ਹਾਂ, ਸੰਤੋਖ ਵਿੱਚ ਹੀ ਹਾਂ। ਭਲਾ ਮਰਦਾਨਾ ਨਾਲ ਆਇਆ ਮਰਦਾਨਾ ਭਾਈ ਜੀ ਨੂੰ ਛੱਡ ਆਇਆ ਹੈ। ਜੈ ਰਾਮ ਬੋਲਿਆ, ਕਿਆ ਹੋਇਆ? ਇਹ ਆਇਆ ਹੈ ਜੋ ਤੁਸੀਂ ਭਟਕੇ, ਤੁਸੀਂ ਤਾਂ ਸਾਨੂੰ ਉਪਦੇਸ਼ ਦਿੰਦੇ ਸੋ ਅਤੇ ਹੁਣ ਆਪ ਹੀ ਭਟਕਣ ਲੱਗੇ। ਗੁਰੂ ਨਾਨਕ ਮਰਦਾਨੇ ਤੋੜੀ ਨਹੀਂ ਰਿਹਾ, ਨਾਨਕ ਜੀ ਆਪਣੇ ਹੀ ਪੈਰਾਂ ਤੇ ਹੈ। ਤੁਸੀਂ ਖਤਰਾ ਕੋਈ ਨਹੀਂ ਕਰੋ। ਅਤੇ ਜਿਉਂ ਮਰਦਾਨਾ ਜੀ ਨਾਲ ਰਹਿੰਦਾ ਹੈ, ਤਿਉਂ ਹੀ ਰੱਖੋ, ਅਸੀਂ ਤਾਂ ਬਹੁਤ ਰਾਜ਼ੀ ਆਹੇ। ਤਾਂ ਨਾਨਕੀ ਜੀ ਬਹੂ ਬੋਲੀ, ਜੀ ਨਾਲ ਰਹਿੰਦਾ ਹੈ ਤੋ ਹੀ ਰੱਖੋ, ਅਸੀਂ ਤਾਂ ਬਹੁਤ ਰਾਜ਼ੀ ਆਹੇ। ਤਾਂ ਨਾਨਕੀ ਬੋਲੀ, ਬਹੂ ਬੋਲੀ, ਜੋ ਤੁਸੀਂ ਮਰਦਾਨੇ ਨੂੰ ਕਹੋ ਸੋ ਮਰਦਾਨਾ ਜਾਵੇ, ਨਹੀਂ ਤਾਂ। ਜੈਰਾਮ ਕਿਹਾ, ਭਾਈ ਮਰਦਾਨਾ, ਨਾਨਕ ਜੀ ਕੋ ਛੱਡਣਾ ਹੈ? ਤੇਰੇ ਨਾਲ ਉਸ ਦਾ ਬਹੁਤ ਪਿਆਰ ਹੈ। ਤਾਂ ਮਰਦਾਨੇ ਕਿਹਾ, ਭਈਆ ਜੀ, ਮੈਂ ਕਿਆ ਕਰੂੰ? ਉਸ ਦੀ ਸਮਾਧ ਲੱਗਦੀ ਹੈ ਤਾਂ ਖੁੱਲ੍ਹਦੀ ਨਹੀਂ, ਅਤੇ ਕਿਸੇ ਸ਼ਹਿਰ ਵਿੱਚ ਹੋਵੇ ਤਾਂ ਖਤਰਾ ਨਾ ਹੋਵੇ, ਉਜਾੜ ਵਿੱਚ ਹੀ ਖਤਰਾ ਰਹਿੰਦਾ ਹੈ। ਜੈਰਾਮ ਕਿਹਾ, ਮਰਦਾਨਾ, ਜੇ ਤੂੰ ਰੋਟੀ ਕੱਪੜੇ ਵਾਸਤੇ ਕਹਿੰਦਾ ਹੋਵੇਂ ਤਾਂ ਰੋਟੀ ਕੱਪੜਾ ਇੱਥੋਂ ਮੌਜੂਦ ਹੈ, ਅਤੇ ਭਲਾ ਕੋਈ ਦਿਨ ਨਾਨਕ ਜੀ ਨਾਲ ਗੁਜ਼ਾਰਨ ਕਰ ਭਾਈ ਮਰਦਾਨਾ। ਇਹ ਗੱਲ ਨਜ਼ਰ ਤਾਂ ਆਉਂਦੀ ਹੈ ਜੋ ਨਾਨਕ ਨਾਲ ਪਹੁੰਚ ਕੌਣ ਕਰ ਸਕਦਾ ਹੈ, ਪਰ ਭਲਾ ਜਿੱਚਰ ਚਾਰਾ ਹੈ ਤਿੱਚਰ ਕੁਝ ਕੀਚੇ। ਤਾਂ ਨਾਨਕੀ ਜੀ ਅਤੇ ਜੈਰਾਮ ਦੋਹਾਂ ਮਰਦਾਨੇ ਨੂੰ ਆਖਿਆ, ਭਲਾ ਜੇ ਤਾਂ ਇਸ ਸ਼ਹਿਰ ਰਹੇ ਤਾਂ ਦੋਏ ਵਕਤ ਰਸੋਈ ਜੇਵ ਜਾਓ ਅਤੇ ਭਾਈ ਜੀ ਦੁਰੇਡੇ ਜਾਵੋ ਤਾਂ ਖਰਚ ਲੈ ਜਾਵੋ। ਇਹ ਗੱਲ ਸੁਣ ਮਰਦਾਨਾ ਖੁਸ਼ੀ ਹੋਇਆ। ਤਾਂ ਮਰਦਾਨੇ ਆਖਿਆ, ਭਲਾ ਭਾਈਆ ਜੀ, ਜੋ ਤੁਸੀਂ ਆਖੋਗੇ ਸੋ ਕਰਾਂਗਾ। ਅਤੇ ਨਾਨਕੀ ਜੀ ਖੁਸ਼ੀ ਹੋਈ। ਮਰਦਾਨੇ ਨੂੰ ਰਾਤ ਰੱਖਿਆ ਅਤੇ ਪ੍ਰਸ਼ਾਦ ਖੁਆਇਆ। ਭਲਕ ਹੋਇਆ ਤਾਂ ਮਰਦਾਨੇ ਆਖਿਆ, ਜੀ ਹੁਣ ਜਾਂਦਾ ਹਾਂ, ਮੈਂ ਜਾਂਦਾ ਹਾਂ ਹੁਣ। ਤਾਂ ਜੈਰਾਮ ਕਿਹਾ, ਮਰਦਾਨੇ, ਰਸੋਈ ਜੇਵ ਜਾਵੋ ਅਤੇ ਕੁਝ ਖਰਚ ਵੀ ਲੈ ਜਾਵੋ। ਤਾਂ ਮਰਦਾਨੇ ਕਿਹਾ, ਭਲਾ ਜੀ। ਤਾਂ ਮਰਦਾਨੇ ਨੂੰ ਰਸੋਈ ਜਿਵਾਈ। ਤਾਂ ਜੈਰਾਮ ਆਪਣਾ ਚੋਲਾ ਬੁੱਚ ਕੇ ਵਿੱਚੋਂ ਕੱਢ ਕੇ ਮਰਦਾਨੇ ਦੇ ਗਲ ਪਾਇਆ ਅਤੇ ਆਖਿਓਸ, ਬਹੂ ਜੀ, ਮਰਦਾਨੇ ਨੂੰ ਕੁਛ ਖਰਚ ਵੀ ਦੇ। ਤਾਂ ਨਾਨਕੀ ਕਿਹਾ, ਜੀ ਤੁਸੀਂ ਕਹੋ ਸੋ ਦੇਵਾਂ। ਤਾਂ ਜੈਰਾਮ ਕਿਹਾ, ਬਹੂ ਜੀ, ਤੁਸਾਡੇ ਜੀਅ ਵਿੱਚ ਜੋ ਆਉਂਦਾ ਹੈ ਸੋ ਦੇਵੋ, ਮੈਂ ਬਹੁਤ ਰਾਜ਼ੀ ਹਾਂ। ਤਾਂ ਨਾਨਕੀ ਜੀ ਨੇ 20 ਰੁਪਈਏ ਮਰਦਾਨੇ ਦੇ ਹੱਥ ਦਿੱਤੇ ਅਤੇ ਕਿਹਾ, ਉਸ ਭਾਈ ਜੀ ਨੂੰ ਆਖਣਾ ਜੋ ਮੈਨੂੰ ਦਰਸ਼ਨ ਦੇਣ। ਤਾਂ ਮਰਦਾਨਾ ਚੋਲਾ ਗਲ ਵਿੱਚ ਪਾਈ ਕਰ ਅਤੇ 20 ਰੁਪਈਏ ਲੈ ਕਰ ਗੁਰੂ ਨਾਨਕ ਪਾਸ ਆਇਆ। ਆਖਰ ਕਾਰ ਮੱਥਾ ਟੇਕਿਆ ਸੂ। ਤਾਂ ਗੁਰੂ ਨਾਨਕ ਕਿਹਾ, ਆਵੋ ਮਰਦਾਨਾ, ਰਬਾਬ ਫਿਰ ਕਿਉਂ ਲੈ ਆਇਓ? ਤਾਂ ਮਰਦਾਨੇ ਕਿਹਾ, ਜੀ ਬੇਬੇ ਨਾਨਕੀ ਬਹੁਤ ਬੈਰਾਗ ਕੀਤਾ ਹੈ। ਭਾਈਆ ਜੈ ਰਾਮ ਆਇਆ, ਉਹਨਾਂ ਵੀ ਬਹੁਤ ਦਿਲਾਸਾ ਕੀਤਾ। ਭਾਈਆ ਜੈ ਰਾਮ ਮੈਨੂੰ ਆਖਣ ਲੱਗਾ ਜੋ ਗੁਰੂ ਨਾਨਕ ਪਾਸੋਂ ਜਾ ਨਹੀਂ, ਤੂੰ ਨਾਨਕ ਦੇ ਪਾਸ ਰਹੋ। ਮੈਂ ਕਿਹਾ, ਭਾਈਆ ਜੀ, ਅੱਛੀ ਗੱਲ ਹੈ। ਮੇਰੇ ਗਲ ਜੈ ਰਾਮ ਆਪਣਾ ਚੋਲਾ ਪਵਾਇਆ ਅਤੇ 20 ਰੁਪਈਏ ਖਰਚ ਵੀ ਦਿੱਤੇ ਐਸੂ। ਤਾਂ ਆਖਣ ਲੱਗੇ, ਜਿੱਚਰ ਸ਼ਹਿਰ ਵਿੱਚ ਹੋਵੇਂ ਤਾਂ ਤਿਚਰ ਤੂੰ ਦੋਵੇਂ ਵਕਤ ਰਸੋਈ ਜੇਬ ਜਾਓ ਅਤੇ ਦੂਰ ਜਾਵੋ ਤਾਂ ਖਰਚ ਆਪਣੇ ਪਾਸ ਰੱਖੋ। ਅਤੇ ਬੇਬੇ ਜੀ ਕਿਹਾ, ਮੈਨੂੰ ਆਪਣਾ ਦਰਸ਼ਨ ਦੇਹੋ। ਗੁਰੂ ਨਾਨਕ ਕਿਹਾ, ਅਰੇ ਮਰਦਾਨਾ, ਕਿਆ ਕੀਤੋ, ਅੰਤ ਡੂਮ ਹੋਇਆ ਗਿਓ। ਅੱਗੇ ਹੀ ਉਹਨਾਂ ਨੂੰ ਸ਼੍ਰੀ ਚੰਦ ਪਾਲਣਾ ਪਿਆ ਹੈ, ਇਹ ਤੂੰ ਕੀ ਕਰ ਆਇਓ? ਤਾਂ ਮਰਦਾਨੇ ਕਿਹਾ, ਜੀ ਮੈਂ ਤਾਂ ਮੰਗੇ ਨਹੀਂ, ਉਹਨਾਂ ਆਪੇ ਖੁਸ਼ੀ ਹੋਏ ਕਰ ਦਿੱਤੇ। ਤਾਂ ਨਾਨਕ ਕਿਹਾ, ਜਾ ਮਰਦਾਨਾ, ਰੁਪਏ ਫੇਰ ਦੇ ਅਤੇ ਚੋਲਾ ਤੈਨੂੰ ਮੁਬਾਰਕ ਹੈ। ਅਤੇ ਮਰਦਾਨਾ ਨਜ਼ਰ ਕਰਤਾਰ ਉੱਪਰ ਰੱਖੀਏ, ਜਿਹੜਾ ਸਦਾ ਫਿਕਰ ਕਰ ਦਿੰਦਾ ਹੈ, ਰਿਜ਼ਕ ਦਿੰਦਾ ਹੈ ਅਤੇ ਬੰਦੇ ਦੀ ਆਸ ਵਿੱਚ ਔਗਣ ਵੱਡਾ ਹੈ। ਜਾ ਰੁਪਏ ਫਿਰ ਦੇ ਆਓ। ਤਾਂ ਮਰਦਾਨੇ ਕਿਹਾ, ਜੀ ਤੂੰ ਵੀ ਚੱਲ, ਬੇਬੇ ਜੀ ਨੂੰ ਦਰਸ਼ਨ ਦੇ, ਤੇਰੇ ਦਰਸ਼ਨ ਨੂੰ ਬਹੁਤ ਤਲਬਦੀ ਹੈ, ਇਤਨਾ ਚਿੱਤ ਕਠੋਰ ਨਾ ਕਰ। ਤਾਂ ਗੁਰੂ ਨਾਨਕ ਜੀ ਆਖਿਆ, ਭਲਾ ਮਰਦਾਨਾ, ਤੇਰਾ ਆਖਿਆ ਵੀ ਫੇਰਨਾ ਨਹੀਂ, ਸਾਨੂੰ ਤੇਰੇ ਨਾਲ ਕੰਮ ਹੈ। ਮਰਦਾਨਾ ਗੁਰੂ ਨਾਨਕ ਨੂੰ ਬੇਬੇ ਨਾਨਕੀ ਪਾਸ ਲੈ ਆਇਆ। ਤਾਂ ਤੁਲਸਾ ਗੁਰੂ ਨਾਨਕ ਜੀ ਨੂੰ ਆਉਂਦਾ ਡਿੱਠਾ ਤਾਂ ਦੌੜ ਉੱਪਰ ਚੜ੍ਹੀ, ਜਾਏ ਆਖਣ ਲੱਗੀ, ਬਹੂ ਜੀ, ਤੁਹਾਡਾ ਭਾਈ ਆਇਆ। ਤਾਂ ਬਹੂ ਜੀ ਨੇ ਆਖਿਆ, ਤੁਲਸਾ, ਤੂੰ ਝੂਠੀ ਹੈਂ। ਤਾਂ ਤੁਲਸਾ ਕਿਹਾ, ਬਹੂ ਜੀ, ਮੇਰੀ ਮਜਾਲ ਹੈ ਮੈਂ ਤੁਸਾਂ ਅੱਗੇ ਝੂਠ ਬੋਲਾਂ। ਜਿੱਚਰ ਤੂੰ ਦੋਵੇਂ ਹਾਏ ਉੱਪਰ ਚੜ੍ਹੇ ਤਾਂ ਨਾਨਕੀ ਪੈਰਾਂ ਤੇ ਡਿੱਗਣ ਲੱਗੀ ਤੇ ਗੁਰੂ ਨਾਨਕ ਜੀ ਨਾਨਕੀ ਦਾ ਮੱਥਾ ਦੋਵੇਂ ਹੱਥਾਂ ਤੇ ਲਿੱਤਾ। ਆਖਣ ਲੱਗੀ, ਬੇਬੇ ਜੀ, ਮੈਂ ਇਸ ਵਾਸਤੇ ਤੇਰੇ ਪਾਸ ਆਵਤਾ ਨਹੀਂ ਜੋ ਤੂੰ ਪੈਰਾਂ ਨੂੰ ਦੌੜਦੀ ਹੈਂ। ਮੈਥੋਂ ਵੱਡੀ ਹੈਂ ਅਤੇ ਪਰਮੇਸ਼ਰ ਦੀ ਪਿਆਰੀ ਹੈਂ। ਮੇਰਾ ਤੇ ਤੇਰਾ ਤ੍ਰੇਤੇ ਦੁਆਪਰ ਦਾ ਸੰਬੰਧ ਆਇਆ ਹੈ ਅਤੇ ਹੁਣ ਕਲਯੁੱਗ ਵਿੱਚ ਵੀ ਹੋਇਆ ਹੈ। ਜਿਹੇ ਤੁਸੀਂ ਤੇਹੀ ਤੂੰ ਸਾਨੂੰ ਵੱਡਾ ਔਗਣ ਹੁੰਦਾ ਹੈ ਜੋ ਤੂੰ ਮੇਰੇ ਪੈਰਾਂ ਤੇ ਡਿੱਗਦੀ ਹੈ। ਐਵੇਂ ਜਾਣ ਜੋ ਮੈਂ ਸੱਚ ਆਖਦਾ ਹਾਂ। ਤਾਂ ਨਾਨਕੀ ਜੀ ਆਖਿਆ, ਭਲਾ ਭਾਈ ਜੀ, ਜਿਵੇਂ ਤੁਸੀਂ ਰਾਜ਼ੀ ਹੋਵੋਗੇ ਮੈਂ ਤਿਵੇਂ ਕਰਾਂਗੀ, ਪਰ ਤੁਸੀਂ ਮੈਨੂੰ ਦਰਸ਼ਨ ਦਿੱਤਾ ਕਰੋ। ਫਿਰ ਗੁਰੂ ਨਾਨਕ ਜੀ ਕਿਹਾ, ਲੈ ਆਓ ਮਰਦਾਨਾ। ਨਾਨਕ ਜੀ ਕਿਹਾ, ਲੈ ਆਓ ਮਰਦਾਨਾ, ਰੁਪਏ ਬੀਬੀ ਜੀ ਨੂੰ ਦੇਹ। ਗੁਰੂ ਨਾਨਕ ਕਿਹਾ, ਬੇਬੇ ਜੀ, ਤੁਸੀਂ ਸਾਨੂੰ ਕਰਤਾਰ ਪਾਸ ਸੌਂਪ ਛੱਡੋ। ਤੂੰ ਪਰਮੇਸ਼ਰ ਕੀ ਭਗਤਣੀ ਹੈ, ਵੱਡਿਆਂ ਦਾ ਆਖਿਆ ਪਰਮੇਸ਼ਰ ਸੁਣਦਾ ਹੈ। ਫਿਰ ਨਾਨਕੀ ਜੀ ਕਿਹਾ, ਜੀ ਤੁਸੀਂ ਜਾਣਦੇ ਹੋਵੋਗੇ ਜੋ ਭਰਾਵ ਕਰ ਜਾਣਦੀ ਹਾਂ, ਜੋ ਭਰਾਉ ਕਰ ਜਾਣਦੀ, ਮੈਂ ਤੁਹਾਨੂੰ ਪਰਮੇਸ਼ਰ ਹੀ ਜਾਣਦੀ ਹਾਂ। ਤਾਂ ਗੁਰੂ ਨਾਨਕ ਕਿਹਾ, ਬੇਬੇ ਜੀ, ਮੂੰਹੋਂ ਆਖਣ ਦੀ ਨਹੀਂ, ਇਹ ਰੁਪਏ ਤੁਸੀਂ ਲਵੋ ਔਰ ਇਹ ਬਚਨ ਸਾਡਾ ਮੰਨੋਗੇ ਤਾਂ ਅਸੀਂ ਅਟਕੀਏ। ਤਾਂ ਨਾਨਕੀ ਆਖਿਆ, ਭਾਈ ਜੀ, ਤੁਸੀਂ ਨਿਸੰਗ ਆਖੋ, ਮੁਲੰਮਾ ਕੋਈ ਨਹੀਂ। ਗੁਰੂ ਨਾਨਕ ਜੀ ਕਿਹਾ, ਬੇਬੇ ਜੀ, ਮਰਦਾਨਾ ਅੱਗੇ ਪਿੱਛੇ ਆਵੇ ਤਾਂ ਆਵੇ, ਅਸੀਂ ਹੋਵੀਏ ਨਾ ਹੋਵੀਏ, ਤਾਂ ਮਰਦਾਨੇ ਨੂੰ ਖਾਲੀ ਨਹੀਂ ਛੱਡਣਾ। ਤੂੰ ਵੀ ਬੇਦੀਆਂ ਦੀ ਅੰਸ਼ ਹੈ, ਸਾਡਾ ਇਸ ਨਾਲ ਬਚਨ ਹੈ। ਤੇ ਸ਼੍ਰੀ ਚੰਦ ਤਾਂ ਤੈਂ ਗੋਦ ਪਾਈ ਦਿੱਤਾ ਹੈ, ਤੇ ਤੂੰ ਸਾਨੂੰ ਖੁਸ਼ ਕਰ ਜੋ ਅਸੀਂ ਇੱਥੋਂ ਭਲੇ ਨਾਹੀਂ ਰਮਦੇ, ਝੰਮਦੇ ਹੀ ਚਲੇ ਭਲੇ ਆਹੇ, ਅਸੀਂ ਚੱਲਦੇ ਹੀ ਭਲੇ ਹਾਂ ਇੱਥੋਂ। ਤਾਂ ਨਾਨਕੀ ਜੀ ਕਿਹਾ, ਜੀ ਜੇ ਤੁਸੀਂ ਇੱਥੇ ਫਿਰਦਾ ਹੈ ਤਾਂ ਮੈਨੂੰ ਵੱਡਾ ਧੀਰਜ ਹੈ ਅਤੇ ਸਾਨੂੰ ਭਾਵੇਂ ਤੂੰ ਕਦੀ ਦਰਸ਼ਨ ਦਿੰਦਾ ਹੈ ਤਾਂ ਨਹੀਂ ਉਧਰਦੀ, ਮੈਂ ਉਧਰਦੀ ਨਹੀਂ, ਜੇ ਤੂੰ ਛੇਤੀ ਛੇਤੀ ਦਰਸ਼ਨ ਦੇ ਦਿੰਦਾ ਤੇ ਜੇ ਜੋ ਤੁਹਾਡੋਂ ਦੁਰੇਡੇ ਚਲਾ, ਦੂਰ ਚਲੇ ਜਾਏਗਾ ਤਾਂ ਮੈਂ ਖਰੀ ਉਧਰ ਜਾਵਾਂਗੀ। ਅੱਗੇ ਭਾਈ ਜੀ, ਜੋ ਸਾਡੀ ਰਜਾਈ ਹੋਵੇਗੀ ਸੋ ਕਰੋਗੇ, ਮੇਰੇ ਵੱਸ ਕਿਆ ਹੈ। ਤਾਂ ਨਾਨਕ ਜੀ ਕਿਹਾ, ਬੀਬੀ ਜੀ, ਤੁਸੀਂ ਖਾਤਰ ਸਮਾਂ ਕਰੋ, ਜਿਤ ਵੇਲੇ ਤੁਸੀਂ ਯਾਦ ਕਰੋਗੇ ਤਿਤ ਵੇਲੇ ਮੈਂ ਤੁਹਾਡੇ ਹਾਜ਼ਰ ਹੋਸਾਂ। ਤਾਂ ਨਾਨਕੀ ਜੀ ਕਿਹਾ, ਭਲਾ ਭਾਈ, ਜੇ ਤੁਸੀਂ ਸਾਡਾ ਮੋਹ ਤੋੜ ਚੱਲੇ। ਤਾਂ ਗੁਰੂ ਨਾਨਕ ਆਖਿਆ, ਜੀ ਬੀਬੀ ਜੀ, ਮੋਹ ਤੋੜਿਆਂ ਲੋੜੀਂਦਾ ਹੈ, ਰੱਖਿਆ ਨਹੀਂ ਬਣਦਾ। ਤਾਂ ਰੁਪਏ ਜੇ ਦੇਕਰ ਗੁਰੂ ਨਾਨਕ ਜੀ ਮਰਦਾਨੇ ਦੋਵਾਂ ਵਿਦਾ ਹੋਏ। ਤਾਂ ਸੁਲਤਾਨਪੁਰੋਂ ਬਾਹਰ ਨਿਕਲੇ ਤਾਂ ਗੁਰੂ ਨਾਨਕ ਮਰਦਾਨੇ ਨੂੰ ਪੁੱਛਿਆ, ਆਪ ਮਰਦਾਨਾ ਕਿੱਧਰ ਜਾਈਏ? ਤਾਂ ਮਰਦਾਨੇ ਆਖਿਆ, ਭਾਈ ਜੀ, ਮੈਂ ਕਿਆ ਜਾਣਾਂ, ਅੱਗਾ ਤੇਰਾ ਹੈ, ਪਿੱਛਾ ਮੇਰਾ ਹੈ, ਜਿੱਧਰ ਜਾਣੋ ਉੱਧਰ ਚੱਲੋ। ਫਿਰ ਗੁਰੂ ਨਾਨਕ ਕਿਹਾ, ਚੱਲ ਮਰਦਾਨਾ, ਇੱਕ ਤਰਖਾਣ ਲਾਲੂ ਏਮਨਾਬਾਦ ਦੇ ਪਰਗਣੇ ਰਹਿੰਦਾ ਹੈ ਅਤੇ ਸਾਧ ਹੈ, ਉਸ ਦਾ ਦਰਸ਼ਨ ਕਰ ਆਈਏ। ਸੋ ਅੱਜ ਗੁਰੂ ਨਾਨਕ ਸਾਹਿਬ ਜੀ ਅਹਿਮਦਾਬਾਦ ਪਹੁੰਚੇ ਹਨ ਤੇ ਅੱਜ ਤਰਖਾਣ ਦੇ ਘਰ ਪਹੁੰਚੇ ਹਨ। ਸੋ ਅੱਗੇ ਦੀ ਸਾਖੀ ਅਗਲੀ ਕਿਸ਼ਤ ਵਿੱਚ ਆਪ ਜੀ ਨੂੰ ਸੁਣਾਵਾਂਗੇ। ਸੋ ਇੱਥੇ ਹੀ ਖਿਮਾ ਦੇ ਜਾਚਕ ਹਾਂ। ਸਬਸਕ੍ਰਾਈਬ, ਲਾਈਕ ਤੇ ਸ਼ੇਅਰ ਜ਼ਰੂਰ ਕਰੋ। ਮੇਰੀ ਬੇਨਤੀ ਹੈ ਸਾਧ ਸੰਗਤ ਜੀ ਆਪ ਦੇ ਚਰਨਾਂ ਵਿੱਚ। ਸੋ ਬੇਨਤੀ ਪ੍ਰਵਾਨ ਕਰਨੀ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।